ਇਹ ਗੱਲ ਤਾਂ ਸਾਰੇ ਜਾਣਦੇ ਨੇ ਕਿ ਬੰਦੀ ਛੋੜ ਦਿਵਸ ਦਾ ਜਿਹੜਾ ਇਤਿਹਾਸ ਆ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਨੇ 52 ਰਾਜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਉਸ ਸਮੇਂ ਛੁਡਵਾਏ ਸੀਗੇ। ਪਰ ਬੰਦੀ ਛੋੜ ਦਿਵਸ ਦੇ ਨਾਲ ਇੱਕ ਹੋਰ ਇਤਿਹਾਸ ਵੀ ਜੁੜਿਆ ਹੋਇਆ ਹੈਗਾ bhai mani singh ji ਦਾ, ਜਿਨ੍ਹਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਆਖਰ ਕਿਉਂ bhai mani singh ji ਨੂੰ ਇੰਨੇ ਦਰਦਨਾਕ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ ਸੀ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਕਾਰਨਾਂ ਬਾਰੇ ਚਰਚਾ ਕਰਾਂਗੇ। Bhai mani singh ji ਦੇ ਖਾਨਦਾਨ ਦੇ ਵਿੱਚ ਕੁੱਲ 90 ਮੈਂਬਰ ਸ਼ਹੀਦ ਹੋਏ ਨੇ। Bhai mani singh ji ਇੱਕ ਸ਼ਾਂਤ ਚਿੱਤ ਵਿਅਕਤੀ ਸੀਗੇ, ਸੂਝਵਾਨ ਲੀਡਰ ਸੀਗੇ ਤੇ ਮਹਾਨ ਵਿਦਵਾਨ ਵੀ ਸੀਗੇ ਉਹ। ਨਾਲ ਨਾਲ ਉਹ ਇੱਕ ਜੰਗ ਦੇ ਤਕੜੇ ਯੋਧੇ ਵੀ ਸੀਗੇ। ਇੱਕ ਵਾਰੀ ਤੱਤ ਖਾਲਸਾ ਤੇ ਬੰਦਈ ਖਾਲਸਾ ਦੀ ਜਦੋਂ ਆਪਸ ਦੇ ਵਿੱਚ ਲੜਾਈ ਹੁੰਦੀ ਹੈ ਤਾਂ bhai mani singh ji ਨੇ ਬੜੇ ਹੀ ਸੂਝਵਾਨ ਤਰੀਕੇ ਦੇ ਨਾਲ ਉਹਨਾਂ ਦੀ ਲੜਾਈ ਨੂੰ ਖਤਮ ਕਰਵਾਇਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਦੇ ਉੱਤੇ ਹੀ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਕੇ ਆਦਿ ਗ੍ਰੰਥ ਦੀਆਂ ਬਹੁਤ ਸਾਰੀਆਂ ਬੀੜਾਂ ਦੇ ਉਤਾਰੇ ਕੀਤੇ ਸੀਗੇ। ਉਹਨਾਂ ਨੇ ਗੁਰੂ ਸਾਹਿਬ ਦੇ ਨਾਲ ਭੰਗਾਣੀ ਦਾ ਯੁੱਧ, ਨਦੌੜ ਦਾ ਯੁੱਧ ਤੇ ਹੋਰ ਵੀ ਬਹੁਤ ਸਾਰੀਆਂ ਲੜਾਈਆਂ ਸੀ ਜਿਹੜੀਆਂ ਨਾਲ ਰਲ ਕੇ ਲੜੀਆਂ ਸੀਗੀਆਂ। ਸਰਸਾ ਨਦੀ ਦੀ ਜਦੋਂ ਜੰਗ ਹੋਈ ਆ ਤਾਂ ਭਾਈ ਸਾਹਿਬ ਜੀ ਨੇ ਆਪਣੇ ਜੰਗੀ ਕਰਤੱਵ ਦਿਖਾਏ ਉੱਥੇ ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਨੂੰ ਸੁਰੱਖਿਅਤ ਦਿੱਲੀ ਪਹੁੰਚਾਤਾ ਸੀਗਾ। ਉਸ ਤੋਂ ਬਾਅਦ ਸਮਾਂ ਆਉਂਦਾ ਗਾ ਬਾਬਾ Banda singh bahadur ਦੀ ਸ਼ਹਾਦਤ ਦਾ। Bhai mani singh ji ਨੇ ਦਰਬਾਰ ਸਾਹਿਬ ਦੇ ਵਿੱਚ ਮੁੱਖ ਗ੍ਰੰਥੀ ਦੀ ਭੂਮਿਕਾ ਨਿਭਾਈ ਸੀਗੀ। ਬਾਬਾ Banda singh bahadur ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦਾ ਬੁਰਾ ਦੌਰ ਸ਼ੁਰੂ ਹੁੰਦਾ। ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਸੀਗੇ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਸੀ। ਜਿੱਥੇ ਵੀ ਸਿੱਖ ਦਿਖਦਾ ਸੀ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਸੀ। ਪਰ ਫਿਰ ਵੀ ਜਦੋਂ ਸਿੱਖ ਨਾ ਮੁੱਕੇ ਤਾਂ Jakria khan ਦੇ ਨੱਕ ਦੇ ਵਿੱਚ ਉਹਨਾਂ ਨੇ ਦਮ ਕਰ ਰੱਖਿਆ ਸੀਗਾ। ਫਿਰ ਉਹਨੇ ਆਪਣੇ ਮੁੱਲਾ ਕਾਜ਼ੀਆਂ ਨੂੰ ਬੁਲਾਇਆ ਇੱਕ ਦਿਨ ਲਾਹੌਰ ਦੇ ਵਿੱਚ ਤੇ ਉਹਨੇ ਪੁੱਛਿਆ ਉਹਨਾਂ ਤੋਂ ਵੀ ਅਸੀਂ ਇਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਤਲ ਕਰ ਦਿੱਤਾ ਤੇ ਫਿਰ ਵੀ ਇਹ ਹਰ ਰੋਜ਼ ਵਾਧੇ ਤੁਰੇ ਆਉਂਦੇ ਨੇ, ਘਟਦੇ ਕਿਉਂ ਨਹੀਂ ਗੇ? ਤਾਂ ਉੱਥੇ ਉਹਨਾਂ ਦੇ ਕਾਜ਼ੀਆਂ ਨੇ ਇਹ ਜਵਾਬ ਦਿੱਤਾ ਸੀਗਾ ਵੀ ਇਹਨਾਂ ਦਾ ਗੁਰੂ ਆ ਜਿਹੜਾ ਅੰਮ੍ਰਿਤਸਰ ਦੇ ਤਲਾਬ ਦੇ ਵਿੱਚ ਆਬੇ ਹਯਾਤ ਪਾ ਗਿਆ, ਜਿਹਨੂੰ ਪੀ ਕੇ ਇਹ ਅਮਰ ਹੋ ਜਾਂਦੇ ਨੇਗੇ। ਕਿਉਂ ਨਾ ਆਪਾਂ ਇਹ ਕਰੀਏ ਵੀ ਇਹਨਾਂ ਨੂੰ ਦਰਬਾਰ ਸਾਹਿਬ ਪਹੁੰਚਣ ਦੇ ਉੱਤੇ ਰੋਕ ਲਾ ਦਿੱਤੀ ਜਾਵੇ। ਤਾਂ ਇਹੀ ਹੋਇਆ, Jakria khan ਨੇ ਸਿੱਖਾਂ ਨੂੰ ਦਰਬਾਰ ਸਾਹਿਬ ਜਾਣ ਤੋਂ ਰੋਕ ਲਾ ਦਿੱਤੀ ਸੀ। ਆਸੇ-ਪਾਸੇ ਅੰਮ੍ਰਿਤਸਰ ਦੇ ਵਿੱਚ ਫੌਜ ਲਾ ਦਿੱਤੀ ਸੀ ਵੀ ਕੋਈ ਵੀ ਸਿੱਖ ਦਰਬਾਰ ਸਾਹਿਬ ਨਾ ਜਾ ਸਕੇ। ਤੇ ਇਹ ਚੀਜ਼ bhai mani singh ji ਨੂੰ ਚੰਗੀ ਨਾ ਲੱਗੀ। ਉਹਨਾਂ ਨੇ diwali ਦੇ ਉੱਤੇ ਸਰਬੱਤ ਖਾਲਸਾ ਬੁਲਾਉਣ ਦਾ ਫੈਸਲਾ ਲਿਆ। ਉਹਨਾਂ ਨੂੰ ਇਹ ਵੀ ਪਤਾ ਸੀਗਾ ਵੀ ਸਰਕਾਰ ਨੇ ਜੇ ਇੱਥੇ ਸਿੰਘ ਇਕੱਠੇ ਹੁੰਦੇ ਨੇ ਤਾਂ ਸਰਕਾਰ ਉਹਨਾਂ ਤੇ ਹਮਲਾ ਕਰ ਦੂਗੀ। ਤਾਂ ਉਹਨਾਂ ਨੇ ਅੰਮ੍ਰਿਤਸਰ ਦੇ ਜਿਹੜੇ ਹਾਕਮ ਸੀਗਾ ਕਾਜੀ ਅਬਦੁਲ ਰਜ਼ਾਕ, ਉਹਨਾਂ ਦੇ ਨਾਲ ਮਿਲਾਪ ਕੀਤਾ। ਤਾਂ ਉੱਥੇ ਇਹ ਸਹਿਮਤੀ ਹੋਈ ਵੀ ਇਸ ਇਕੱਠ ਦੇ ਬਦਲੇ ਉਹ ਸਰਕਾਰ ਨੂੰ 5000 ਰੁਪਇਆ ਦੇਣਗੇ ਤੇ 2000 ਰੁਪਇਆ ਵਾਢੀ ਵਜੋਂ ਕਾਜੀ ਅਬਦੁਲ ਰਜ਼ਾਕ ਨੂੰ ਦਿੱਤਾ ਜਾਊਗਾ। 10 ਦਿਨਾਂ ਦਾ ਸਮਾਂ ਤੈਅ ਹੋਇਆ ਵੀ 10 ਦਿਨ ਇਹ ਮੇਲਾ ਚੱਲ ਸਕਦਾ ਗਾ। ਪੰਥ ਪ੍ਰਕਾਸ਼ ਦੇ ਪੰਨਾ ਨੰਬਰ 93 ਦੇ ਵਿੱਚ ਇਹ ਰਕਮ ਲਿਖੀ ਹੋਈ ਹੈ, ਪਰ ਕੁਝ ਕੁ ਇਤਿਹਾਸਕਾਰ ਇਹ ਕਹਿੰਦੇ ਨੇ ਵੀ 10,000 ਰੁਪਏ ਦਾ ਫੈਸਲਾ ਹੋਇਆ ਸੀਗਾ। ਤਾਂ ਭਾਈ ਸਾਹਿਬ ਜੀ ਦਾ ਇਹ ਖਿਆਲ ਸੀਗਾ ਵੀ ਇਕੱਠ ਹੋਊਗਾ, ਕੁਛ ਚੜਾਵਾ ਚੜੂਗਾ, ਉਹਦੇ ਵਿੱਚੋਂ 7,000 ਮੈਂ ਸਰਕਾਰ ਨੂੰ ਦੇ ਦੇਵਾਂਗਾ, ਤਾਂ ਕੁਝ ਮੈਂ ਦਰਬਾਰ ਸਾਹਿਬ ਦੀ ਸੇਵਾ ਦੇ ਵਿੱਚ ਪੈਸੇ ਲਗਾ ਦਿੱਤੇ ਜਾਣਗੇ। ਤੇ ਸੇਵਾ ਦਾ ਕੰਮ ਆਰੰਭ ਹੋਇਆ ਸੀਗਾ। ਸਰੋਵਰ ਦੇ ਵਿੱਚੋਂ ਮਿੱਟੀ ਕੱਢੀ ਗਈ, ਉਹਦੇ ਵਿੱਚ ਪਾਣੀ ਭਰਿਆ ਗਿਆ, ਕਿਉਂਕਿ Jakria khan ਨੇ ਮਿੱਟੀ ਭਰਵਾ ਦਿੱਤੀ ਸੀ ਉਸ ਸਮੇਂ ਸਰੋਵਰ ਦੇ ਵਿੱਚ। ਵੱਖ-ਵੱਖ ਥਾਈਂ ਜਿਹੜੀਆਂ ਚਿੱਠੀ ਪੱਤਰ ਘੋੜਸਵਾਰਾਂ ਰਾਹੀਂ bhai mani singh ji ਨੇ ਭੇਜ ਦਿੱਤੇ ਸੀਗੇ। ਤੇ ਲਾਹੌਰ ਦੇ ਹਾਕਮਾਂ ਦੀ ਉਸ ਸਮੇਂ ਨੀਤ ਬਦਲ ਗਈ। ਉਹਨਾਂ ਨੇ ਅੰਮ੍ਰਿਤਸਰ ਦੇ ਆਸੇ-ਪਾਸੇ ਹੋਰ ਫੌਜ ਲਾ ਦਿੱਤੀ ਸੀਗੀ ਵੀ ਇੱਥੇ ਸਰਦਾਰ ਇਕੱਠੇ ਹੋਣਗੇ ਤੇ ਕਿਉਂ ਨਾ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਹੀ ਖਤਮ ਕਰ ਦਿੱਤਾ ਜਾਵੇ। ਪਰ ਇਸ ਚੀਜ਼ ਦੀ ਭਿਣਕ bhai mani singh ji ਨੂੰ ਪੈ ਜਾਂਦੀ ਹੈ। ਉਹ ਵਾਪਸ ਫੇਰ ਮੋੜਵੀਆਂ ਚਿੱਠੀਆਂ ਲਿਖ ਕੇ ਭੇਜਦੇ ਨੇ ਵੀ ਇੱਥੇ ਨਾ ਆਓ ਭਾਈ, ਸਰਕਾਰ ਦੀ ਜਿਹੜੀ ਨੀਤ ਵਿਗੜ ਗਈ। ਤਾਂ ਉਸ ਸਮੇਂ ਸੰਗਤ ਕੋਈ ਵੀ ਨਹੀਂ ਆਈ ਉੱਥੇ, ਬਹੁਤ ਘੱਟ ਆਏ, ਜਿਹੜੇ ਵੀ ਆਏ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤਾਂ ਜਦੋਂ ਸਮਾਂ ਗੁਜ਼ਰਦਾ ਤਾਂ ਸਰਕਾਰ ਨੇ ਪੈਸੇ ਮੰਗੇ ਭਾਈ ਮਨੀ ਸਿੰਘ ਜੀ, ਤਾਂ ਭਾਈ ਮਨੀ ਸਿੰਘ ਜੀ ਇਹ ਕਹਿੰਦੇ ਨੇ ਵੀ ਜਦੋਂ ਇਕੱਠ ਹੀ ਨਹੀਂ ਹੋਇਆ ਤਾਂ ਅਸੀਂ ਪੈਸੇ ਕਿਸ ਦੇ ਦਈਏ। ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜ ਦਿੱਤਾ ਜਾਂਦਾ ਹੈਗਾ। ਫਿਰ ਉੱਥੋਂ ਭਾਈ ਮਨੀ ਸਿੰਘ ਜੀ ਨੂੰ ਸੂਬੇਦਾਰ ਖਾਨ ਬਹਾਦਰ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈਗਾ। ਤਾਂ ਉੱਥੇ ਭਾਈ ਸਾਹਿਬ ਜੀ ਨੇ ਠੇਕੇ ਦੀ ਜਿਹੜੀ ਰਕਮ ਸੀ ਉਹ ਦੇਣ ਤੋਂ ਅਸਮਰੱਥਾ ਪ੍ਰਗਟ ਕੀਤੀ ਵੀ ਸਾਨੂੰ ਮੇਲਾ ਨਹੀਂ ਤੁਸੀਂ ਲਗਾਉਣ ਦਿੱਤਾ, ਅਸੀਂ ਪੈਸੇ ਕਿੱਥੋਂ ਦੇ ਦਈਏ। ਤਾਂ ਉੱਥੇ ਇਹ ਹੋਇਆ ਵੀ ਜਾਂ ਤਾਂ ਪੈਸੇ ਦੇ ਤੇ ਜਾਂ ਫਿਰ ਮੁਸਲਮ ਹੋਣਾ ਪ੍ਰਵਾਨ ਕਰ ਲਾ। ਤਾਂ ਉੱਥੇ ਭਾਈ ਮਨੀ ਸਿੰਘ ਜੀ ਨੇ ਜਵਾਬ ਦਿੱਤਾ ਸੀਗਾ ਵੀ ਅੱਗੇ ਕਦੇ ਕਿਸੇ ਸਿੱਖ ਨੇ ਧਰਮ ਤਿਆਗਿਆ ਗਾ ਵੀ ਤੁਸੀਂ ਇਹ ਮੇਰੇ ਤੋਂ ਸਵਾਲ ਕਰ ਰਹੇ ਹੋ। ਉਹ ਕਹਿੰਦਾ ਵੀ ਸਿੱਖ ਧਰਮ ਤਿਆਗਣ ਨਾਲੋਂ ਜਾਨ ਦੇਣਾ ਚੰਗਾ ਹੁੰਦਾ ਤੇ ਖਾਲਸਾ ਹਾਜ਼ਰ ਹੈ। ਤਾਂ ਉੱਥੇ ਬੈਠਾ ਸੀਗਾ ਜਿਹੜਾ ਕਾਜੀ, ਤਾਂ ਉਸ ਨੇ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟਣ ਦਾ ਫਤਵਾ ਦੇ ਦਿੱਤਾ ਸੀਗਾ। ਤੇ ਜਦੋਂ ਲਾਹੌਰ ਦੇ ਸਿੱਖਾਂ ਨੂੰ ਤੇ ਵਪਾਰੀਆਂ ਨੂੰ ਇਹ ਗੱਲ ਪਤਾ ਲੱਗਦੀ ਹੈ ਵੀ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟਣ ਦਾ ਫੈਸਲਾ ਹੋਇਆ 5-7 ਹਜ਼ਾਰ ਰੁਪਏ ਦੇ ਵਿੱਚ, ਉਹਨਾਂ ਨੇ ਉਹ ਪੈਸੇ ਇਕੱਠੇ ਕਰੇ। ਪਰ ਭਾਈ ਮਨੀ ਸਿੰਘ ਜੀ ਨੇ ਜਵਾਬ ਦੇ ਦਿੱਤਾ ਸੀਗਾ ਵੀ ਇਹ ਜਿਹੜੀ ਇਕੱਠੀ ਕੀਤੀ ਰਕਮ ਆ, ਇਹ ਸੰਗਤ ਦੀ ਰਕਮ ਆ, ਮੇਰੇ ਤੇ ਨਹੀਂ ਲੱਗ ਸਕਦੀ। ਤਾਂ ਉਹਨਾਂ ਨੇ ਇਸ ਤਰ੍ਹਾਂ ਜਾਨ ਬਚਾਉਣ ਤੋਂ ਆਪਣਾ ਇਨਕਾਰ ਕਰ ਦਿੱਤਾ। ਅੰਤ ਦੇ ਵਿੱਚ ਜਿਹੜਾ ਲਾਹੌਰ ਦੇ ਵਿੱਚ ਨਖਾਸ ਚੌਂਕ ਆ, ਉੱਥੇ ਇੱਕ ਖੂਨੀ ਨਾਟਕ ਖੇਡਿਆ ਗਿਆ। ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਸੀਗੇ। ਨਾਲ ਉਹਨਾਂ ਦੇ ਹੋਰ ਵੀ ਕੁਝ ਸਿੱਖ ਸੀ ਜਿਹੜੇ ਸ਼ਹੀਦ ਕੀਤੇ ਗਏ ਸੀ। ਕਈਆਂ ਦੇ ਬੰਦ-ਬੰਦ ਕੱਟੇ ਗਏ, ਕਈਆਂ ਨੂੰ ਉਲਟਾ ਲਟਕਾ ਕੇ ਉਹਨਾਂ ਦੀ ਚਮੜੀ ਉਤਾਰੀ ਗਈ, ਕਈਆਂ ਨੂੰ ਚਰਖੜੀਆਂ ਦੇ ਉੱਤੇ ਵੀ ਚਾੜਿਆ ਗਿਆ ਸੀਗਾ। ਤੇ ਜਦੋਂ ਭਾਈ ਮਨੀ ਸਿੰਘ ਜੀ ਦੀ ਉੱਥੇ ਸ਼ਹੀਦੀ ਹੁੰਦੀ ਹੈ ਤਾਂ ਜਲਾਦ ਆਉਂਦਾ। ਜਲਾਦ ਭਾਈ ਮਨੀ ਸਿੰਘ ਜੀ ਦੇ ਗੁੱਟ ਤੇ ਨਿਸ਼ਾਨਾ ਲਾਉਂਦਾ ਵੀ ਇੱਥੇ ਉਹ ਆਪਣਾ ਟੋਕਾ ਮਾਰਨ ਦੀ ਕੋਸ਼ਿਸ਼ ਕਰਦਾ। ਤਾਂ ਭਾਈ ਮਨੀ ਸਿੰਘ ਜੀ ਨੇ ਕਿਹਾ ਸੀਗਾ ਵੀ ਤੂੰ ਗੁੱਟ ਤੋਂ ਅੱਗੇ ਜਿਹੜੇ ਆ ਮੇਰੇ ਪੋਟੇ ਆ ਉਂਗਲ ਦੇ, ਇੱਥੋਂ ਸ਼ੁਰੂ ਕਰ, ਪਹਿਲਾ ਪੋਟਾ ਇਹ ਹੈ। ਤਾਂ ਉੱਥੋਂ ਸ਼ੁਰੂ ਕਰਦਾ ਤੇ ਜਲਾਦ ਪੁੱਛਦਾ ਉਹਨੂੰ ਵੀ ਬਾਬਾ ਤੈਨੂੰ ਦਰਦ ਨਹੀਂ ਹੁੰਦਾ? ਤਾਂ ਉੱਥੇ ਭਾਈ ਮਨੀ ਸਿੰਘ ਜੀ ਨੇ ਕਿਹਾ ਸੀਗਾ ਵੀ ਤੂੰ ਆਪਣੇ ਜਿਹੜਾ ਤੇਰਾ ਰਾਜਾ, ਤੇਰਾ ਬਾਦਸ਼ਾਹ, ਤੂੰ ਉਹਦੇ ਹੁਕਮ ਦੀ ਤਾਲੀਮ ਕਰ, ਮੈਨੂੰ ਦਰਦ ਹੁੰਦਾ ਕਿ ਨਾ ਇਹ ਤੂੰ ਦੇਖ।
ਤਾਂ ਪਹਿਲਾਂ ਸੱਜੀ ਬਾਂਹ ਦੇ ਤੋਂ ਮੋਢੇ ਤੱਕ ਸੀਗੇ ਜਿਹੜੇ ਬੰਦ-ਬੰਦ ਕੱਟੇ ਗਏ, ਉਸ ਤੋਂ ਬਾਅਦ ਖੱਬੀ ਬਾਂਹ ਦੇ ਅਖੀਰ ਜਿਹੜੀ ਗਰਦਨ ਕੱਟੀ ਗਈ ਸੀ। ਇਸ ਤਰ੍ਹਾਂ bhai mani singh ji ਨੂੰ ਸ਼ਹੀਦ ਕੀਤਾ ਗਿਆ। Bhai mani singh ji ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਦਾ ਬਦਲਾ ਲਿਆ ਜਾਂਦਾ ਗਾ। ਉਹ ਕਿਸ ਤਰ੍ਹਾਂ ਬਦਲਾ ਲਿਆ ਜਾਂਦਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਉਸ ਦੇ ਲਈ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਤਿਹਾਸ ਸੁਣਾਉਂਦੇ ਹੋਏ ਕੋਈ ਗਲਤੀ ਹੋਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।